DC ਪਠਾਨਕੋਟ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਕੀਤਾ ਗਿਆ ਦੌਰਾ। ਹੜ੍ਹ ਨਾਲ ਨੁਕਸਾਨੀਆਂ ਥਾਵਾਂ ਦਾ ਲਿਆ ਜਾਇਜ਼ਾ, ਆਈ ਹੋਈ ਟੀਮ ਨੂੰ ਦਿੱਤੀ ਜਾਣਕਾਰੀ। ਡਿਪਟੀ ਕਮਿਸ਼ਨਰ ਪਠਾਨਕੋਟ ਵੱਲੋਂ ਅੱਜ ਵੱਖ-ਵੱਖ ਥਾਵਾਂ ਤੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਗਿਆ ਅਤੇ ਆਈ ਹੋਈ ਟੀਮ ਨੂੰ ਨੁਕਸਾਨੀਆਂ ਇਮਾਰਤਾਂ, ਫਸਲਾਂ ਅਤੇ ਹੋਰ ਥਾਵਾਂ ਦਾ ਦੌਰਾ ਕਰਾ ਉਸ ਦੀ ਜਾਣਕਾਰੀ ਦਿੱਤੀ ਗਈ। ਇਸ ਸੰਬੰਧੀ ਡਿਪਟੀ ਕਮਿਸ਼ਨਰ ਪਠਾਨਕੋਟ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਵੀ ਹੜ੍ਹ ਪ੍ਰਭਾਵਿਤ ਖੇਤਰ ਹਨ, ਉਸ ਦਾ ਜਾਇਜ਼ਾ ਲਿਆ ਗਿਆ ਹੈ ਅਤੇ ਜੋ ਨੁਕਸਾਨੀਆਂ ਗਈਆਂ ਇਮਾਰਤਾਂ, ਫਸਲਾਂ ਜਾਂ ਹੋਰ ਥਾਵਾਂ ਹਨ, ਉਸ ਦੀ ਰਿਪੋਰਟ ਤਿਆਰ ਕੀਤੀ ਜਾ ਰਹੀ ਹੈ ਤਾਂ ਉਸ ਦੀ ਸਹਾਇਤਾ ਕੀਤੀ ਜਾ ਸਕੇ।
ਜਿਹੜੀ ਟੀਮ ਆਈ ਹੈਗੀ ਹੈ ਤੇ ਉਹਨਾਂ ਨੂੰ ਅਸੀਂ ਅੱਜ ਜਿੱਥੇ ਵੀ ਪਠਾਨਕੋਟ ਦੇ ਵਿੱਚ ਹੜ੍ਹਾਂ ਕਾਰਨ ਇਨਫਰਾਸਟ੍ਰਕਚਰ ਦਾ ਡੈਮੇਜ ਹੋਇਆ ਹੈ, ਭਾਵੇਂ ਉਹ ਬੰਨ੍ਹ ਟੁੱਟਿਆ ਹੋਵੇ, ਕੋਈ ਸੜਕ ਟੁੱਟੀ ਹੋਵੇ ਜਾਂ ਹੋਰ ਤਰ੍ਹਾਂ ਦੇ ਜਿਹੜੇ ਡੈਮੇਜਸ ਨੇ, ਉਹ ਸਾਰੇ ਉਹਨਾਂ ਪੁਆਇੰਟਾਂ ਤੇ ਅਸੀਂ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ।
ਸਰ, ਇੱਥੇ ਕਾਫੀ ਜਗ੍ਹਾ ਤੇ ਜਿਹੜਾ ਪ੍ਰੋਟੈਕਸ਼ਨ ਵਾਲ ਦਾ ਵੀ ਕੰਮ ਚੱਲ ਰਿਹਾ ਹੈ, ਇੱਥੇ ਵੀ ਦੇਖਿਆ, ਉਸ ਤੋਂ ਅੱਗੇ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਚੱਲ ਰਿਹਾ ਹੈ?
ਦੇਖੋ, ਜਿਹੜਾ ਪ੍ਰੋਟੈਕਸ਼ਨ ਵਾਲ ਦਾ ਹੈਗਾ, ਉਹ ਤਿੰਨ ਚਾਰ ਪੁਆਇੰਟ ਨੇ ਫਿਲਹਾਲ ਇੱਥੇ ਜਿੱਥੇ ਚੱਲਦਾ ਪਿਆ ਹੈ ਸਰ, ਤੇ ਉੱਥੇ ਵੀ ਅੱਗੇ ਵੀ ਅਸੀਂ ਅਸੈਸ ਕਰ ਰਹੇ ਹਾਂ ਕਿ ਹੋਰ ਵੀ ਕਿਤੇ ਖਤਰਾ ਹੈਗਾ ਕਿ ਨਹੀਂ। ਇਹ ਜਿਹੜੇ ਪੁਆਇੰਟ ਸੀਗੇ, ਜਿਹੜਾ ਪੁਲ ਕ੍ਰਾਸ ਕਰਦੇ ਹੀ ਅਗਲਾ ਪੁਆਇੰਟ ਹੈਗਾ, ਇਹ ਥੋੜਾ ਜ਼ਿਆਦਾ ਕ੍ਰਿਟੀਕਲ ਸੀਗਾ ਤੇ ਸਾਡਾ ਕਾਫੀ ਦਿਨਾਂ ਤੋਂ, ਆਲਮੋਸਟ ਹਫਤਾ ਹੋ ਗਿਆ ਇੱਥੇ ਕੰਮ ਚੱਲਦਾ ਪਿਆ ਤੇ ਸਾਡੀ ਕੋਸ਼ਿਸ਼ ਹੈ ਇਹਨੂੰ ਮੈਕਸਿਮਮ ਅਸੀਂ ਸਟਰੈਂਥਨ ਕਰ ਦਈਏ।
ਸਰ, ਇੱਕ ਆਪਣੇ ਇੱਧਰ ਪਿੰਡ ਪੈਂਦੇ ਲਸਿਆਣ, ਉਧਰਲੇ ਪਾਸੇ, ਪਾਰਲੇ ਪਾਸੇ ਚੇਬੇ, ਘਰਿਆਲ, ਉੱਥੇ ਕਾਫੀ ਦਿੱਕਤਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਪਾਣੀ ਉਹਨਾਂ ਘਰਾਂ ਦੇ ਵਿੱਚ ਹਜੇ ਵੀ ਭਰਿਆ।
ਦੇਖੋ, ਉੱਥੇ ਜਿਹੜਾ ਏਰੀਆ ਹੈਗਾ ਇਨਕਲੇਵ ਦਾ, ਉੱਥੇ ਸੱਤ ਪਿੰਡ ਨੇ ਤੇ ਉਹਨਾਂ ਦੇ ਵਿੱਚ ਕੱਲ ਅਸੀਂ ਹੈਲਥ ਟੀਮ ਵੀ ਗਈ ਹੈਗੀ ਆ ਉੱਥੇ, ਡਾਕਟਰਸ ਦੀ ਟੀਮ ਅਸੀਂ ਐਨਡੀਆਰਐਫ ਦੀ ਬੋਟ ਦੇ ਵਿੱਚ ਭੇਜੀ ਹੈ। ਉਸ ਤੋਂ ਇਲਾਵਾ ਐਨੀਮਲ ਹਸਬੈਂਡਰੀ ਦੇ ਵੀ ਜਿਹੜੇ ਡਾਕਟਰਸ ਨੇ, ਉਹਨਾਂ ਨੂੰ ਵੀ ਅਸੀਂ ਉੱਥੇ ਭੇਜਿਆ ਹੈਗਾ ਕੱਲ। ਇਹ ਤੋਂ ਇਲਾਵਾ ਫੂਡ ਦੀ ਜਿਹੜੀ ਡ੍ਰੌਪਿੰਗ ਹੈ, ਉਹ ਏਅਰ ਫੋਰਸ ਰਾਹੀਂ ਵੀ ਰਾਸ਼ਨ ਅਸੀਂ ਉੱਥੇ ਭਿਜਵਾ ਰਹੇ ਹਾਂ ਤੇ ਉਸ ਤੋਂ ਇਲਾਵਾ ਜਿਹੜਾ ਆਪਣਾ ਐਨਡੀਆਰਐਫ ਦੀ ਬੋਟਸ ਨੇ, ਉਹਨਾਂ ਦੇ ਰਾਹੀਂ ਵੀ ਰਾਸ਼ਨ ਉੱਥੇ ਭੇਜ ਰਿਹਾ ਹੈ ਤੇ ਉੱਥੇ ਸਾਡਾ ਪੂਰਾ ਕੰਟਰੋਲ ਹੈਗਾ। ਉੱਥੇ ਲੋਕਾਂ ਦੀ ਕੋਈ ਵੀ ਸਮੱਸਿਆ ਹੈਗੀ, ਉਸ ਨੂੰ ਆਪਣਾ ਹੱਲ ਕਰਾ।
ਸਰ, ਲਸਿਆਣ ਪਿੰਡ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਇੱਕ ਬਜ਼ੁਰਗ ਲੇਡੀ ਦੀ ਡੈਥ ਹੋਈ ਹੈ ਤੇ ਸਰਪੰਚ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜਾ ਆ ਉਹਨਾਂ ਨੂੰ ਸਹੀ ਟ੍ਰੀਟਮੈਂਟ ਨਾ ਮਿਲਣ ਕਰਕੇ ਜਿਹੜੀ ਉਹਨਾਂ ਦੀ ਡੈਥ ਹੋਈ, ਕਿਉਂਕਿ ਉੱਥੇ ਜਾਣ ਨੂੰ ਰਸਤਾ ਕੋਈ ਨਹੀਂ, ਬੋਟ ਰਾਹੀਂ ਹੀ ਜਾ ਸਕਦੇ ਆ, ਕੋਈ ਪੱਕਾ ਪ੍ਰਬੰਧ ਨਹੀਂ ਹੈਗਾ।
ਦੇਖੋ, ਉੱਥੇ ਜਿਹੜਾ ਬ੍ਰਿਜ ਦਾ ਹੈਗਾ ਪ੍ਰੋਜੈਕਟ, ਉਹਦੀ ਲੈਂਡ ਐਕੁਜੀਸ਼ਨ ਹੋ ਗਈ ਹੈ ਤੇ ਬ੍ਰਿਜ ਦਾ ਕੰਮ ਬਹੁਤ ਜਲਦ ਉੱਥੇ ਸ਼ੁਰੂ ਹੋਣ ਲੱਗਾ ਹੈ, ਕਿਉਂਕਿ ਹੁਣ ਸੀਜ਼ਨ ਇਹ ਜਦੋਂ ਖਤਮ ਹੋਏਗਾ, ਉਸ ਤੋਂ ਬਾਅਦ ਉੱਥੇ ਕੰਮ ਸ਼ੁਰੂ ਹੋ ਜਾਏਗਾ ਬ੍ਰਿਜ ਦਾ। ਤੇ ਜਿੱਥੇ ਤੱਕ ਉਹ ਸਵਾਲ ਹੈਗਾ, ਜੇ ਸਾਡੀ ਡਾਕਟਰਸ ਦੀ ਟੀਮ ਉੱਥੇ ਰੈਗੂਲਰਲੀ ਜਾ ਰਹੀ ਹੈ, ਕੱਲ ਵੀ ਗਈ ਹੈਗੀ ਹੈ ਉੱਥੇ ਤੇ ਕੋਈ ਵੀ ਇਹੋ ਜਿਹੀ ਸਾਨੂੰ ਇਸ਼ੂ ਆਂਦਾ ਹੈ, ਅਸੀਂ ਬੰਦੇ ਉੱਥੋਂ ਇਵੈਕੂਏਟ ਵੀ ਬਹੁਤ ਕਰਾਏ ਨੇ ਜਿਹੜੇ ਜਿਹੜੇ ਅਰਜੈਂਟ ਸੀਗੇ। ਕਈ ਲੋਕੀ ਉੱਥੋਂ ਨਿਕਲਣਾ ਨਹੀਂ ਚਾਹੁੰਦੇ, ਉੱਥੇ ਹੀ ਰਹਿੰਦੇ, ਕਿਉਂਕਿ ਨਾਰਮਲ ਟਾਈਮ ਦੇ ਵਿੱਚ ਵੀ ਉਹ ਏਰੀਆ ਕੱਟ ਆਫ ਹੋ ਜਾਂਦਾ ਹੈ। ਇਸੇ ਕਰਕੇ ਬ੍ਰਿਜ ਦਾ ਪ੍ਰੋਜੈਕਟ ਉੱਥੇ ਪ੍ਰਪੋਜ਼ ਕੀਤਾ ਗਿਆ ਤੇ ਉਸ ਦੌਰਾਨ ਟੈਂਪਰੇਰੀ ਜਿਹੜਾ ਪਲਟੂਨ ਬ੍ਰਿਜ ਹੈਗਾ, ਉਹ ਵੀ ਉੱਥੇ ਲਾਇਆ ਜਾਂਦਾ ਹੈ ਤੇ ਇਸ ਤਰੀਕੇ ਨਾਲ ਹਰ ਤਰੀਕੇ ਨਾਲ ਪ੍ਰਸ਼ਾਸਨ ਉਸ ਏਰੀਆ ਤੇ ਵਾਚ ਬਣਾਇਆ ਹੋਇਆ ਹੈਗਾ।
ਸਰ, ਅੱਜ ਇਹ ਟੀਮ ਕਿਸ ਕਿਸ ਇਲਾਕੇ ਦਾ ਦੌਰਾ ਕਰੇਗੀ?
ਦੇਖੋ, ਅਸੀਂ ਜਿਹੜਾ ਆਹ ਵਾਲਾ ਡੈਮੇਜ ਹੋਈ ਹੈ, ਕੋਲੀਆਂ, ਪੰਮਾ, ਇਹ ਸਾਰੇ ਪਿੰਡ ਲੈ ਕੇ ਜਾਵਾਂਗੇ। ਅੱਗੇ ਜਿਹੜਾ ਸੜਕਾਂ ਦੀ ਡੈਮੇਜ ਹੋਈ ਹੈ, ਲਿੰਕ ਰੋਡਸ ਦੀ, ਉਹ ਤੋਂ ਬਾਅਦ ਮਾਧੋਪੁਰ ਵਾਲਾ ਏਰੀਆ ਵੀ ਦਿਖਾਵਾਂਗੇ ਤੇ ਹੋਰ ਦੋ ਚਾਰ ਏਰੀਆਜ਼ ਨੇ ਜਿਹੜਾ ਆਪਾਂ ਸਾਰਾ ਉਹਨਾਂ ਨੂੰ ਕੰਪਰੀਹੈਂਸਿਵਲੀ ਹਰੇਕ ਇੱਥੇ ਦੀ ਜਗ੍ਹਾ ਆਪਾਂ ਸ਼ੋਅ ਕਰਾਂਗੇ।